ਪਠਾਨਕੋਟ ਦੀ ਧਰਤੀ ਤੇ ਪਰਸੋਂ ਆਪਾਂ ਬੈਠੇ, ਕਥਾ ਵਿਚਾਰ ਤੋਂ ਬਾਅਦ ਕਿਸੇ ਗੁਰਸਿੱਖ ਦੇ ਘਰ ਪ੍ਰਸ਼ਾਦਾ ਛਕਿਆ ਤੇ ਪ੍ਰਸ਼ਾਦਾ ਛਕਾਉਂਦਿਆਂ ਛਕਾਉਂਦਿਆਂ ਬਜ਼ੁਰਗ ਬਾਪੂ ਨੇ ਮੈਨੂੰ ਸਵਾਲ ਕੀਤਾ, ਕਹਿੰਦੇ ਪੁੱਤਰ ਕਿਤੇ ਡਿਊਟੀ ਵੀ ਕਰਦੇ ਹੋ? ਮੈਂ ਕਿਹਾ ਹਾਂਜੀ ਬਾਬਾ ਜੀ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹਾਂ, ਗੁਰਦੁਆਰਾ ਨਾਨਕਸਰ ਸਾਹਿਬ, ਪਾਤਸ਼ਾਹੀ ਪਹਿਲੀ, ਗੁਰੂ ਨਾਨਕ ਮਹਾਰਾਜ ਚਰਨ ਛੋਹ ਪ੍ਰਾਪਤ ਧਰਤੀ, ਪਿੰਡ ਵੇਰਕਾ। ਜਦੋਂ ਸ਼੍ਰੋਮਣੀ ਕਮੇਟੀ ਦਾ ਨਾਂ ਸੁਣਿਆ ਤੇ ਕਹਿਣ ਲੱਗਾ ਉਹ ਤੇ ਅਕਾਲੀਆਂ ਦੇ ਹੇਠ ਚੱਲਦੀ ਹੈ। ਟਾਲਿਆ। ਮੈਂ ਕਿਹਾ ਬਾਬਾ ਜੀ ਤੁਸੀਂ ਕੀ ਕਹਿੰਦੇ ਜੀ ਵੀ ਕਾਂਗਰਸ ਦੇ ਹੇਠ ਚੱਲੇ, ਤੁਸੀਂ ਕਹਿੰਦੇ ਜੀ ਕਿ ਭਾਜਪਾ ਦੇ ਹੇਠ ਚੱਲਿਆ ਕਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਫਿਰ ਖੁਸ਼ ਜੇ? ਜਾਂ ਆਮ ਆਦਮੀ ਦੇ ਹੇਠ ਲੱਗ ਕੇ ਚੱਲਿਆ ਕਰੇ ਫਿਰ ਖੁਸ਼ ਆਪਾਂ? ਕਹਿੰਦਾ ਨਹੀਂ ਪੁੱਤਰ, ਮੈਂ ਇਹ ਨਹੀਂ ਕਹਿੰਦਾ, ਮੈਂ ਤੇ ਕਹਿੰਦਾ ਕੁਝ ਬਦਲਾਅ ਆਉਣਾ ਚਾਹੀਦਾ, ਕੁਝ ਬਦਲਾਅ ਆਉਣਾ ਚਾਹੀਦਾ ਏ। ਮੈਂ ਕਿਹਾ ਪੰਜਾਬ ਦੇ ਅੰਦਰ ਆਇਆ ਤੇ ਹੈਗਾ, ਨਾ ਤੇ ਬੇਅਦਬੀਆਂ ਬੰਦ ਹੋਈਆਂ ਨਾ ਨਸ਼ੇ ਬੰਦ ਹੋਏ ਨੇ, ਇਹ ਬਦਲਾਅ ਹੀ ਹੈ ਨਾ। ਅੱਜ ਬੇਅਦਬੀ ਦੇ ਉੱਪਰ ਵੀ ਸਿਆਸਤ ਚੱਲਦੀ ਹੈ ਤੇ ਨਸ਼ਿਆਂ ਦੇ ਉੱਪਰ ਵੀ, ਨਸ਼ਿਆਂ ਨਾਲ ਵੀ ਮਾਵਾਂ ਦੇ ਪੁੱਤ ਮਰ ਰਹੇ ਆ ਤੇ ਬੇਅਦਬੀਆਂ ਵੀ ਉਸੇ ਤਰ੍ਹਾਂ ਹੋ ਰਹੀਆਂ। ਬਾਬਾ ਜੀ ਬਦਲਾਅ ਆਇਆ ਤੇ ਹੈਗਾ, ਲਿਆਂਦਾ ਤੇ ਹੈਗਾ ਆਪਾਂ। ਕਿਸਾਨ ਵੀ ਅੱਜ ਸੜਕਾਂ ਤੇ ਰੁਲ ਗਏ ਆ, ਜ਼ਮੀਨਾਂ ਐਕਵਾਇਰ ਹੋ ਰਹੀਆਂ ਤੇ ਮਜ਼ਦੂਰ ਜਿਹੜੇ ਦਿਹਾੜੀ ਨਹੀਂ ਮਿਲ ਰਹੀ, ਪੰਜਾਬੀਆਂ ਨੂੰ ਪੰਜਾਬ ਅੰਦਰ ਹੀ ਨੌਕਰੀ ਨਹੀਂ ਮਿਲ ਰਹੀ, ਇੱਥੇ ਬਾਹਰੋਂ ਆਣ ਕੇ ਲੋਕ ਸਰਕਾਰੀ ਨੌਕਰੀਆਂ ਕਰ ਰਹੇ ਆ। ਬਾਬਾ ਜੀ ਬਦਲਾਅ ਲਿਆਂਦਾ ਤੇ ਹੈਗਾ, ਹੋਰ ਕਿਸ ਤਰ੍ਹਾਂ ਲਿਆਈਏ? ਚੁੱਪ ਹੋ ਗਿਆ ਥੋੜਾ ਜਿਹਾ। ਮੈਂ ਕਿਹਾ ਬਾਬਾ ਜੀ ਇਹ ਅਰਦਾਸ ਕਰਿਆ ਕਰੋ ਵੀ ਅਕਾਲੀ ਰਾਜ ਕਰਨ, ਪਰ ਉਹ ਅਕਾਲੀ ਅਕਾਲੀ ਫੂਲਾ ਸਿੰਘ ਵਰਗੇ ਹੋਣ। ਇਹ ਅਰਦਾਸ ਕਰੋ ਕਿ ਸਾਰੇ ਪੰਜਾਬ ਅੰਦਰ, ਆਲ ਵਰਲਡ ਅੰਦਰ ਅਕਾਲੀਆਂ ਦਾ ਰਾਜ ਹੋਵੇ, ਪਰ ਉਹ ਰਾਜ ਮਹਾਰਾਜਾ ਰਣਜੀਤ ਸਿੰਘ ਵਰਗਾ ਹੋਵੇ।